ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ।
ਪੰਜਾਬ ਦੀ ਵੰਡ ਬੰਦ ਕਰੋ।
Very good.
Sir, ਜਿਵੇਂ ਕਿ ਤੁਹਾਡੇ ਮੀਡੀਆ ਤੇ ਵੀ ਆਪਾਂ ਖਬਰਾਂ ਸੁਣ ਕੇ ਸਾਨੂੰ ਪਤਾ ਲੱਗਾ ਸੀਗਾ ਕਿ ਗੜਸ਼ੰਕਰ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ। ਇਸ ਸੰਪਰਕ 'ਚ ਆਪਾਂ ਪਹਿਲਾਂ ਲੋਕਲ ਐਮਪੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਸਾਰਿਆਂ ਨੂੰ ਮੈਮੋਰੈਂਡਮ ਦਿੱਤਾ, ਡੀਸੀ ਸਾਹਿਬ ਨੂੰ ਦਿੱਤਾ, ਡੀਸੀ ਸਾਹਿਬ ਦੇ ਥਰੂ ਸੀਐਮ ਸਾਹਿਬ ਨੂੰ ਵੀ ਭੇਜਿਆ, ਰੌੜੀ ਸਾਹਿਬ ਨੂੰ ਵੀ ਮਿਲ ਕੇ ਆਏ ਇਸ ਵਿੱਚ, ਪਰ ਕਿਸੇ ਨੇ ਵੀ ਕੋਈ ਇੱਕ ਜਿਹੜਾ ਜਵਾਬ, ਖਰਾ ਜਵਾਬ ਜਾਂ ਕੋਈ ਵੀ ਉੱਤੇ ਰਿਐਕਸ਼ਨ ਹੀ ਨਹੀਂ ਦਿੱਤਾ। ਸੋ ਅਸੀਂ ਉਸ ਦਿਨ ਵੀ ਕਿਹਾ ਸੀ, ਜੇ ਇੱਥੇ ਕੋਈ ਰਿਐਕਟ ਨਾ ਕੀਤਾ ਜਾਵੇ, ਸਾਨੂੰ ਰੋਡ ਤੇ ਆਉਣਾ ਪੈਣਾ। ਸੋ ਅੱਜ ਅਸੀਂ ਰੋਡ ਤੇ ਆ ਗਏ ਆ। ਜੇ ਹੱਲੇ ਵੀ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਸਾਨੂੰ ਚੰਡੀਗੜ੍ਹ ਦੇ ਦਰਬਾਰ ਤੱਕ ਧਰਨਾ ਲਾਉਣਾ ਪਿਆ, ਅਸੀਂ ਉੱਥੇ ਵੀ ਜਾਵਾਂਗੇ। ਭੁੱਖ ਹੜਤਾਲਾਂ ਤੇ ਬਹਿਣਾ ਪਿਆ, ਉੱਥੇ ਬੈਠਾਂਗੇ। ਜੇ ਕੋਈ ਪਰਮਾਨੈਂਟ ਧਰਨਾ ਕਿਸੇ ਰੋਡ ਨੂੰ ਬੰਦ ਕਰਕੇ ਲਾਉਣਾ ਪਿਆ, ਅਸੀਂ ਉੱਤੋਂ ਵੀ 1% ਵੀ ਗੁਰੇਜ਼ ਨਹੀਂ ਕਰਾਂਗੇ। ਪਰ ਗੜਸ਼ੰਕਰ ਸਾਡਾ ਇੱਕ ਅਟੂਟ ਅੰਗ ਆ, ਕਿਉਂਕਿ ਪਹਿਲਾਂ ਜਿਹੜਾ ਸਾਡਾ ਹੁਸ਼ਿਆਰਪੁਰ ਜ਼ਿਲ੍ਹਾ ਸੀ, ਬਹੁਤ ਬੜਾ ਸੀ, ਕਾਂਗੜੇ ਤੱਕ ਜਾਂਦਾ ਸੀ। ਜਿਹੜੀ ਹੁਸ਼ਿਆਰਪੁਰ ਦੀ ਸ਼ਹਿਰ ਨੂੰ ਛੋਟੀ ਕਾਸ਼ੀ ਕਿਹਾ ਜਾਂਦਾ, ਉਹਦਾ ਕੋਈ ਵਜ੍ਹਾ ਸੀ। ਮਾਤਾ ਚਿੰਤਪੁਰਨੀ ਦਾ ਮੰਦਿਰ ਸਾਡੇ ਕੋਲ ਸੀ, ਅਨੰਦਪੁਰ ਸਾਹਿਬ ਸਾਡੇ ਕੋਲੇ ਸੀ, ਖੁਰਾਲਗੜ੍ਹ ਸਾਹਿਬ ਸਾਡੇ ਕੋਲੇ ਸੀ, ਮਾਤਾ ਨੈਣਾ ਦੇਵੀ ਸਾਡੇ ਕੋਲੇ ਸੀ, ਹੋਰ ਕਈ ਸਾਡੇ ਕੋਲ ਧਾਰਮਿਕ ਸਥਾਨ ਸੀਗੇ, ਸ਼ਹੀਦਾਂ ਦੇ, ਲੱਦੇ ਵਾਲੀ ਸ਼ਹੀਦਾਂ ਸਥਾਨ ਆ, ਉਹ ਸਾਡੇ ਕੋਲੇ ਸੀ। ਪਰ ਮਾਤਾ ਚਿੰਤਪੁਰਨੀ ਦਾ ਦਰਬਾਰ ਕੱਟਿਆ, ਮਾਤਾ ਨੈਣਾ ਦੇਵੀ ਦਾ ਦਰਬਾਰ ਕੱਟਿਆ, ਅਨੰਦਪੁਰ ਸਾਹਿਬ ਕੱਟਿਆ, ਠੀਕ ਆ, ਹੋਰ ਜਗ੍ਹਾਵਾਂ ਕੱਟੀਆਂ। ਹੁਣ ਇੱਕ ਸਾਡੇ ਕੋਲੇ ਰਹਿ ਗਿਆ ਸਾਡਾ ਖੁਰਾਲਗੜ੍ਹ ਸਾਹਿਬ। ਇਹ ਸਰਕਾਰ ਦੀ ਐਡੀ ਗੰਦੀ ਸੋਚ ਹੈ ਕਿ ਜਿਹੜੀ ਛੋਟੀ ਕਾਸ਼ੀ ਨੂੰ ਕਹਿੰਦੇ ਸੀ, ਉਹ ਛੋਟੀ ਕਾਸ਼ੀ ਦਾ ਜਿਹੜਾ ਇੱਕ ਅੰਦਰਲਾ ਪਾਰਟ ਸਾਡੇ ਕੋਲੇ ਰਹਿ ਗਿਆ, ਉਹ ਵੀ ਕੱਟਣ ਨੂੰ ਭੱਜਦੇ ਪਏ ਆ। ਤੇ ਨਾਲ ਜਿਹੜਾ ਸਾਡਾ ਉੱਦਾਂ ਵੀ ਹਿਸਟੋਰੀਕਲ ਮਤਲਬ ਕਿ ਡਿਸਟ੍ਰਿਕਟ ਹੈਗਾ ਆ, ਕਸਬਾ ਹੈਗਾ ਗੜਸ਼ੰਕਰ, ਆਪਾਂ ਨੂੰ ਕਿਸੇ ਕੀਮਤ ਤੇ ਵੀ ਜਾਣ ਨਹੀਂ ਦੇਣਾ, ਜਿੱਥੇ ਤੱਕ ਵੀ ਸਾਨੂੰ ਲੜਾਈ ਲੜਨੀ ਪਈ ਆਪਾਂ।
ਜੀ, ਅੱਜ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਮੈਮੋਰੰਡਮ ਦੇਣ ਗਏ ਸੀ ਕਿ ਜਿਹੜਾ ਗੜਸ਼ੰਕਰ ਆ, ਅਸੀਂ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦੇਣਾ ਹੁਸ਼ਿਆਰਪੁਰ ਨਾਲੋਂ। ਤੇ ਉੱਥੇ ਉਹਨਾਂ ਨੇ ਜੈ ਕਿਸ਼ਨ ਰੌੜੀ ਨਾਲ ਫੋਨ ਤੇ ਗੱਲ ਕੀਤੀ, ਜਿੱਥੋਂ ਇੱਕ ਕਲੀਅਰ ਮੈਸੇਜ ਸਾਰਿਆਂ ਵੱਲੋਂ ਸੁਣਿਆ ਗਿਆ ਵੀ ਉਹਨਾਂ ਨੇ ਇਹ ਕਲੀਅਰ ਕੱਟ ਕਿਹਾ ਵੀ ਗੜਸ਼ੰਕਰ ਜਿਹੜਾ ਆ, ਇਹ ਅਨੰਦਪੁਰ ਸਾਹਿਬ ਨਾਲ ਹੀ ਚਲੇ ਜਾਣਾ। ਇਹਦਾ ਮਤਲਬ ਸਰਕਾਰ ਦੀ ਮਨਸ਼ਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ, ਜਿਵੇਂ ਕਿ ਪਹਿਲਾਂ ਕਿਹਾ ਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ, ਪਰ ਹੁਸ਼ਿਆਰਪੁਰ ਨਾਲੋਂ ਗੜਸ਼ੰਕਰ ਨਹੀਂ ਤੋੜ ਦੇਵਾਂਗੇ। ਜਿਵੇਂ ਕੱਲ੍ਹ ਅਸੀਂ ਖੁਰਾਲਗੜ੍ਹ ਸਾਹਿਬ ਸੰਤਾਂ ਕੋਲ ਜਾ ਕੇ ਆਏ ਸੀ ਔਰ ਸੰਤਾਂ ਦਾ ਵੀ ਕਲੀਅਰ ਕੱਟ ਮੈਸੇਜ ਸੀਗਾ ਵੀ ਖੁਰਾਲਗੜ੍ਹ ਸਾਹਿਬ ਦੇ ਜਿਹੜੇ ਸੈਂਟੀਮੈਂਟਸ ਹੈ, ਜਿਹੜੀਆਂ ਉਹਨਾਂ ਦੀਆਂ ਸੰਗਤਾਂ ਦੇ ਸੈਂਟੀਮੈਂਟਸ ਹੈ, ਜਿਹੜੇ ਉੱਥੇ 30-35 ਪਿੰਡ ਆ ਉਹਨਾਂ ਦੇ ਸੈਂਟੀਮੈਂਟਸ ਆ, ਉਹ ਚਾਹੁੰਦੇ ਆ ਵੀ ਅਸੀਂ ਤਹਿਸੀਲ ਗੜਸ਼ੰਕਰ ਨਾਲ ਰਹੀਏ ਤਾਂ ਤਹਿਸੀਲ ਗੜਸ਼ੰਕਰ ਜਿਹੜੀ ਹੁਸ਼ਿਆਰਪੁਰ ਨਾਲ ਰਹੀਏ। ਇਹ ਦੱਬੇ ਪੈਰੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ, ਹੁਸ਼ਿਆਰਪੁਰ ਦਾ ਕਟਾਵ ਕਰਨ ਦੀ ਸੋਚਦੇ ਪਏ ਆ, ਜਿਹੜਾ ਬਹੁਤ ਹੀ ਗਲਤ ਹੈ। ਸਾਰੇ ਦੇ ਸਾਰੇ ਆਪ ਦੇ ਐਮਐਲਏ ਮਚਲੇ ਬਣੇ ਹੋਏ ਆ, ਸਾਰਿਆਂ ਨੂੰ ਪਤਾ ਹੈ, ਜੈ ਕਿਸ਼ਨ ਰੋੜੀ ਨੂੰ ਬਿਲਕੁਲ ਪਤਾ ਵੀ ਗੜਸ਼ੰਕਰ ਕੱਟਿਆ ਜਾ ਰਿਹਾ ਨਾ, ਔਰ ਉਹ ਆਪਣੇ ਲੋਕਾਂ ਨਾਲ ਧੋਖਾ ਕਰਦਾ ਪਿਆ। ਉਹਨਾਂ ਦੇ ਆਪਣੇ ਇਹਦੇ ਤੇ ਨਿੱਜੀ ਕੀ ਫਾਇਦਾ ਹੈ, ਅਸੀਂ ਨਹੀਂ ਕਹਿ ਸਕਦੇ, ਪਰ ਇੱਕ ਕਲੀਅਰ ਕੱਟ ਮੈਸੇਜ ਆ ਗਿਆ ਵੀ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ, ਗੜਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟਣ ਜਾ ਰਹੇ ਆ, ਜਿਹੜਾ ਕਿ ਬਿਲਕੁਲ ਸਰਾਸਰ ਧੱਕਾ ਲੋਕਾਂ
ਸਰ,
ਕਾਰਨ ਕੀ ਹੈ? ਕਿਉਂਕਿ ਪਹਿਲਾਂ ਨਵੇਂ ਸ਼ਹਿਰ ਦੇ ਨਾਲ ਕਿਹਾ ਜਾ ਰਿਹਾ ਸੀ, ਹੁਣ ਅਨੰਦਪੁਰ ਸਾਹਿਬ ਨਾਲ।
ਗੱਲ ਇਦਾਂ ਨਾ ਜੀ ਵੀ ਇਹਨਾਂ ਨੂੰ ਹੋਰ ਕੋਈ ਨਹੀਂ, ਇਹਨਾਂ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਹੀ ਲੱਗਦਾ ਤੋੜ ਮਰੋੜ ਨੂੰ। ਅਸੀਂ ਕਹਿੰਦੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿਓ, ਉਸੇ ਤਰਜ਼ ਤੇ ਬਣਾ ਦਿਓ ਜਿੱਦਾਂ ਮਲੇਰਕੋਟਲਾ ਬਣਾਇਆ, ਜਿੱਦਾਂ ਪਠਾਨਕੋਟ ਬਣਾਇਆ। ਮਤਲਬ ਜਿੰਨਾ ਏਰੀਆ ਉਹਨਾਂ ਕੋਲ ਹੈਗਾ, ਉਹਨਾਂ ਕੋਲ ਦੇ ਦਿਓ। ਅੱਜ ਤੱਕ ਸਰਕਾਰ ਕੋਲ ਡਿਪਟੀ ਕਮਿਸ਼ਨਰ ਤੇ ਮਲੇਰਕੋਟਲੇ ਦੇ ਨਹੀਂ ਹੋਇਆ, ਅੱਜ ਤੱਕ ਸਰਕਾਰ ਕੋਲ ਸੈਸ਼ਨ ਕੋਰਟ ਤਾਂ ਦੇ ਨਹੀਂ ਹੋਈ ਮਲੇਰਕੋਟਲੇ, ਅੱਜ ਤੱਕ ਸਰਕਾਰ ਕੋਲੋਂ ਅਫਸਰਾਂ ਦੀ ਵਿਵਸਥਾ ਹੀ ਨਹੀਂ ਕੀਤੀ ਗਈ ਮਲੇਰਕੋਟਲੇ। ਉੱਥੇ ਪਹਿਲਾਂ ਉੱਥੇ ਇਨਫਰਾਸਟ੍ਰਕਚਰ ਪੂਰਾ ਕਰ ਲਓ, ਫਿਰ ਦੂਜੇ ਜ਼ਿਲ੍ਹਿਆਂ ਨੂੰ।
ਸਰ,
ਇਹ ਸੋਚੀ ਸਮਝੀ ਸਾਜ਼ਿਸ਼ ਕੀਤੀ ਜਾ ਰਹੀ, ਉਹ ਪਹਿਲਾਂ ਕਹਿ ਰਹੇ ਕਿ ਸਾਨੂੰ ਪਤਾ ਨਹੀਂ ਹੈਗਾ।
ਇੱਕ ਮੈਸੇਜ ਇਹ ਦੇਣਾ ਚਾਹੁੰਦੇ ਆ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਵੀ ਸਾਰੀਆਂ ਲੀਡਰਾਂ ਦੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਸਾਡੀ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਦਰਵਾਜ਼ੇ ਜੇ ਉਹਨਾਂ ਨੇ ਲੋਕਾਂ ਦਾ ਸਾਥ ਨਹੀਂ ਦੇਣਾ, ਸਾਰਿਆਂ ਲਈ ਬੰਦ ਕਰ ਦਿੱਤੇ ਜਾਣਗੇ। ਅਸੀਂ ਸਾਰਿਆਂ ਦਾ ਬਾਈਕਾਟ ਕਰਾਂਗੇ।
ਸਰ, ਇੱਕ ਮਿੰਟ ਸਰ, ਮਾਨਯੋਗ ਹਾਈ ਕੋਰਟ
ਦੇ ਬਾਰੇ ਨਹੀਂ ਸੀ ਪੂਰੀ ਜਾਣਕਾਰੀ ਕਿ ਆਖਿਰ ਇਸ ਨਾਲ ਨੁਕਸਾਨ ਕੀ ਹੋਏਗਾ?
ਇਹ ਨੁਕਸਾਨ ਇਹ ਆ ਜੀ, ਜਿਵੇਂ ਚੱਬੇਵਾਲ ਦਾ ਏਰੀਆ ਹੈ, ਉਹਨੂੰ ਬਿਸ਼ੋਈ ਦਾ ਏਰੀਆ ਹੈ, ਉਹਨੂੰ ਹੁਸ਼ਿਆਰਪੁਰ ਆਉਣ ਲਈ ਕਿੰਨਾ ਟਾਈਮ ਲੱਗਦਾ, ਔਰ ਉਹ ਲੋਕ ਜਿਹੜੇ ਹੁਸ਼ਿਆਰਪੁਰ 15-20 ਮਿੰਟ ਚ ਪਹੁੰਚ ਜਾਂਦੇ ਆ, ਉਹਨਾਂ ਨੂੰ ਅਨੰਦਪੁਰ ਸਾਹਿਬ ਜਾਣ ਲਈ 2 ਘੰਟੇ ਲੱਗਣਗੇ। ਅਸੀਂ ਪਹਿਲਾਂ ਕਿਹਾ ਸੀ ਵੀ ਕਮ ਸੇ ਕਮ ਜੇ ਸਰਕਾਰਾਂ ਨੇ ਇਹ ਕੰਮ ਕਰਨੇ ਆ ਤਾਂ ਉਹ ਲੋਕਾਂ ਦੀ ਰਾਏ ਤਾਂ ਲੈ ਲਓ। ਇੱਥੇ ਤਾਂ ਇੰਨਾ ਵੀ ਲੋਕਾਂ ਨੂੰ ਹੱਕ ਨਹੀਂ ਰਿਹਾ ਇਸ ਸਰਕਾਰ 'ਚ ਵੀ ਲੋਕਾਂ ਦੀ ਰਾਏ ਲੈ ਲਈ।
ਪਰ ਪਹਿਲਾਂ ਦੇਖਿਆ ਜਾਵੇ, ਪਹਿਲਾਂ ਹੀ ਐਮਐਲਏ ਸਾਰੇ ਕਹਿੰਦੇ ਕਿ ਨਹੀਂ, ਇਹ ਤਾਂ ਸਾਡੇ ਧਿਆਨ 'ਚ ਨਹੀਂ ਹੈ, ਨਹੀਂ ਬਣਾਈ ਜਾ ਰਹੀ, ਪਰ ਲੱਗਦਾ ਸੋਚੀ ਸਮਝੀ
ਤੁਸੀਂ ਪ੍ਰੈਸ ਰਿਪੋਰਟਰ ਦੇ ਭਰਾ ਸਾਰੇ ਉੱਥੇ ਖੜੇ ਸੀ ਜਦੋਂ ਰੋੜੀ ਸਾਹਿਬ ਨਾਲ ਗੱਲ ਹੋਈ। ਤੁਸੀਂ ਭਲੀ ਭਾਂਤ ਹੁਣ ਜਾਣੂ ਹੋ ਗਏ ਹੋ ਵੀ ਚੋਰ ਦਰਵਾਜ਼ੇ ਨਹੀਂ ਕੁਛ ਨਾ ਕੁਛ ਹੋ ਰਿਹਾ ਹੈ, ਹੋ ਜਾਣਾ।
ਸਰ,
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਗਲੀ ਰਾਜਨੀਤੀ ਅਸੀਂ ਜਿੱਦਾਂ ਸੰਘਰਸ਼ ਕਰਦੇ ਪਏ ਆ, ਕਰਦੇ ਰਵਾਂਗੇ ਜੀ।
ਅਸੀਂ ਇਹਨੂੰ, ਇਸ ਸੰਘਰਸ਼ ਨੂੰ ਹੁਣ ਪਿੰਡਾਂ ਤੱਕ ਲੈ ਕੇ ਜਾਵਾਂਗੇ ਹੋਰ ਤੇਜ਼।
ਸਰ, ਆਪਣੇ ਮਾਨਯੋਗ
ਮੈਂਬਰਾਂ ਪੰਜ ਬਾਰ ਕੌਂਸਲ ਮਿਲੇ ਆ, ਕਿਹੜੀ ਕਿਹੜੀ ਬਾਰ ਕੌਂਸਲ ਦੇ?
ਉਹ ਬਲਾਚੌਰ ਬਾਰ ਜੀ, ਗੜਸ਼ੰਕਰ ਬਾਰ, ਨਵਾਂ ਸ਼ਹਿਰ ਬਾਰ, ਰੂਪਨਗਰ ਬਾਰ ਔਰ ਹੁਸ਼ਿਆਰਪੁਰ ਬਾਰ। ਪੰਜਾਂ ਬਾਰਾਂ ਦੇ ਪ੍ਰਧਾਨ ਜਿਹੜੇ ਆ, ਉਹ ਇਸ ਗੱਲ ਨਾਲ ਸਹਿਮਤ ਆ ਕਿ ਇਹਨੂੰ ਨਾ ਤੋੜਿਆ ਜਾਵੇ।
ਸਰ, ਆਪਣੇ
ਰੋੜੀ ਨੂੰ ਵੀ ਤੁਸੀਂ ਮਿਲੇ ਸੀਗੇ?
ਬਿਲਕੁਲ, ਰੋੜੀ ਨੂੰ ਮਿਲ ਕੇ ਅਸੀਂ ਪੰਜਾਂ ਪ੍ਰਧਾਨਾਂ ਨੇ ਇੱਕ ਜੁਆਇੰਟ ਮੈਮੋਰੰਡਮ ਦਿੱਤਾ ਸੀ ਔਰ ਉਹਨਾਂ ਨੇ ਵੀ ਬਿਲਕੁਲ ਅਵੇਅਰਨੈਸ ਦਿਖਾਈ ਸੀ ਵੀ ਜਿਵੇਂ ਕੁਝ ਹੋ ਹੀ ਨਹੀਂ ਰਿਹਾ, ਮਤਲਬ ਜਦੋਂ ਤੋਂ ਇਹ ਸਾਧਨਾ ਵੀ ਸਾਰੇ ਦੇ ਸਾਰੇ ਮਸਲੇ ਬਣੇ।
ਸਰ, ਇਸ ਮੁੱਦੇ
ਪਹਿਲਾਂ ਵੀ ਤੁਹਾਨੂੰ ਧੋਖਾ ਕਰਕੇ, ਹੁਣ ਵੀ ਤੁਹਾਨੂੰ ਧੋਖਾ ਕਰ
ਬਿਲਕੁਲ ਜੀ, ਜਿਸ ਢੰਗ ਨਾਲ ਇਹ ਗੱਲਾਂ ਹੋ ਰਹੀਆਂ, ਮੈਂ ਕਹਿੰਦਾ ਉਹ ਮਸਲੇ ਬਣੇ ਹੋਏ ਆ ਲੋਕਾਂ ਨਾਲ ਧੋਖਾ ਕਰਨ ਲਈ। ਸਾਡੇ ਨਾਲ ਧੋਖਾ ਨਹੀਂ ਹੋ ਰਿਹਾ, ਇਹ ਉਹਨਾਂ ਲੋਕਾਂ ਨਾਲ ਧੋਖਾ ਹੋ ਰਿਹਾ ਜਿਨ੍ਹਾਂ ਨੇ ਜੈ ਕਿਸ਼ਨ ਰੋੜੀ ਨੂੰ ਕੁਰਸੀ ਤੇ ਬਿਠਾਇਆ, ਜਿਨ੍ਹਾਂ ਨੇ ਐਮਐਲਏ ਬਣਾਇਆ।
ਸਰ, ਇਸ ਮੁੱਦੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਜਾਓਗੇ ਜੀ?
ਹੁਣ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ, ਨਹੀਂ ਤੇ ਫਿਰ ਵੱਡਾ ਸੰਘਰਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਸਰਕਾਰ ਆਪ ਆਵੇ।
ਠੀਕ ਹੈ।
ਨੋ ਡਾਊਟ ਵੀ ਜਿਹੜਾ ਸਾਡੀ ਬਾਰ ਕੌਂਸਲ ਦਾ ਹੁਸ਼ਿਆਰਪੁਰ ਦੀ ਦਾ ਪੱਖ ਹੈ, ਉਹ ਆਪਣੀ ਜਗ੍ਹਾ ਦੇ ਉੱਤੇ ਆਪਣੇ ਪਾਰਟ ਦੇ ਨਾਲ ਗੱਲ ਕਰ ਰਹੇ ਆ ਔਰ ਮੇਰੇ ਕੋਲ ਇਕੱਠੇ ਹੋ ਕੇ ਆਏ ਆ। ਮੈਂ ਸਾਰਿਆਂ ਦਾ ਬਹੁਤ ਮਾਣ ਕਰਦਾ, ਸਤਿਕਾਰ ਕਰਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਅੱਛੀ ਗੱਲ ਕੀਤੀ ਹੈ। ਲੇਕਿਨ ਇਹਨਾਂ ਦੀ ਜਿਹੜੀ ਗੱਲ ਆ, ਸਰਕਾਰ ਤੱਕ ਪਹੁੰਚਾਉਣਾ ਮੇਰੀ ਜ਼ਿੰਮੇਵਾਰੀ। ਉਹਨਾਂ ਨੇ ਆਪਣਾ ਮੈਮੋਰੰਡਮ ਦਿੱਤਾ, ਉਸ ਮੈਮੋਰੰਡਮ ਨੂੰ ਸਰਕਾਰ ਤੱਕ ਮੈਂ ਜ਼ਰੂਰ ਪਹੁੰਚਾਵਾਂਗਾ। ਸਰਕਾਰ ਦੇ ਫੈਸਲੇ ਦੇ ਵਿੱਚ ਮੈਂ ਇਹ ਗੱਲ ਕੋਸ਼ਿਸ਼ ਕਰਾਂਗਾ, ਮੇਰੇ ਹੁਸ਼ਿਆਰਪੁਰ ਨੂੰ ਛੋਟਾ ਨਾ ਕਰੇ।
ਸਰ, ਕਿੰਨਾ ਟਾਈਮ?
ਗੱਲ ਕਰਾਂਗਾ ਨਾ ਜੀ, ਮੈਂ ਆਪਣੇ ਪਾਰਟ ਦੇ ਤੌਰ ਤੇ ਗੱਲ।
ਕਿੰਨਾ ਕੁ ਟਾਈਮ ਲੱਗ ਜਾਏਗਾ?
ਸਰ, ਸਰਕਾਰ ਦਾ ਪਾਰਟ ਹੈ ਔਰ ਇਹਦੇ ਵਿੱਚ ਫੈਸਲੇ ਹੁੰਦੇ ਆ ਸਰਕਾਰ ਦੇ, ਇਹਦੇ ਬਹੁਤ ਸਾਰੇ ਮਹਿਕਮੇ ਸ਼ਾਮਿਲ ਹੁੰਦੇ ਆ। ਇਹਦੇ 'ਚ ਸਾਰੇ ਮਹਿਕਮਿਆਂ ਦੇ ਬਕਾਇਦਾ ਉਹਨਾਂ ਦੀ ਸਹਿਮਤੀ, ਉਹਨਾਂ ਦਾ ਹੋਰ ਬੜਾ ਲੰਬਾ ਪ੍ਰੋਸੀਜਰ ਹੁੰਦਾ ਕਿਸੇ ਨੂੰ ਜ਼ਿਲ੍ਹਾ ਬਣਾਉਣਾ। ਤਾਂ ਸਰਕਾਰ ਉੱਤੇ ਕੰਮ ਕਰ ਰਹੀ ਹੈ। ਮੈਂ ਆਪਣੇ ਵੱਲੋਂ ਇਹਨਾਂ ਦਾ ਮੈਮੋਰੰਡਮ ਸਰਕਾਰ ਤੱਕ ਪਹੁੰਚਾਵਾਂਗਾ।
Thank you.
Sir, ਰੋੜੀ ਸਾਹਿਬ ਦੀ ਗੱਲ ਹੋਈ ਸੀ, ਕੀ ਕਿਹਾ ਗਿਆ ਉਹਨਾਂ ਵੱਲੋਂ?
ਰੋੜੀ ਸਾਹਿਬ ਨੇ ਤਾਂ ਕੁਝ ਨਹੀਂ ਉਹਨਾਂ ਕਿਹਾ, ਹਾਲੇ ਤੱਕ ਸਰਕਾਰ ਵੱਲੋਂ ਕੋਈ ਇਦਾਂ ਦਾ ਬਿਆਨ ਹੀ ਨਹੀਂ ਆਇਆ।
ਪਰ ਇੱਕ ਮਜ਼ਾਕ ਦੀ ਗੱਲ ਕੀਤੀ ਗਈ।
ਨਹੀਂ, ਮਜ਼ਾਕ ਦੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ, ਉਹਨਾਂ ਨੇ ਕੋਈ ਮਜ਼ਾਕ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਸਿੰਪਲੀ ਇਹ ਗੱਲ ਕੀਤੀ ਵੀ ਆਪਾਂ ਹਾਲੇ ਤੱਕ ਐਜੀਟੇਸ਼ਨ ਚਾਲੂ ਕਰਤੀ ਹੈ, ਕਿਆ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਕੋਈ ਬਿਆਨ ਹੈ ਇਹਦੇ ਤੇ ਵੀ ਉਹਨੂੰ ਆਪਾਂ ਜ਼ਿਲ੍ਹਾ ਬਣਾਉਣ ਜਾ ਰਹੇ ਨੇ, ਕੋਸ਼ਿਸ਼ ਕਰਤਾ ਜਾਂ ਸਰਕਾਰ ਨੇ ਉੱਤੇ ਪੱਕਾ ਫੈਸਲਾ ਲਿਆ? ਹਾਲੇ ਤੱਕ ਉਹਦੀ ਕੋਈ ਐਡੀ ਉਹਨਾਂ ਨੇ ਇਸ ਹਿਸਾਬ ਨਾਲ ਗੱਲ ਕੀਤੀ, ਅਦਰਵਾਈਜ਼ ਉਹਨਾਂ ਨੇ ਕੋਈ ਇਦਾਂ ਦੀ ਮਜ਼ਾਕ ਵਾਲੀ ਗੱਲ ਜਾਂ ਉਹਨਾਂ ਨੇ ਨਹੀਂ ਕੀਤੀ। ਕੌਣ, ਦੇਖੋ, ਬਾਰ ਕੌਂਸਲ ਦੇ ਨਾਲ ਤਾਂ ਹਮੇਸ਼ਾ ਹਰੇਕ ਆਦਮੀ ਬੜੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਇਹਨੂੰ ਥੋੜਾ, ਮਤਲਬ ਕਿ ਸਾਡੇ ਸਰਕਾਰ ਵੱਲੋਂ ਤਾਂ ਕਿਸੇ ਦਾ ਬਿਆਨ ਹੀ ਹੈ ਨਹੀਂ ਕਰਨਾ ਆ ਉਹਨਾਂ ਨੇ।
ਪਰ ਦੋ ਤਿੰਨ ਦੀ ਸਟ੍ਰਾਈਕ ਕੀਤੀ ਸੀ ਵਕੀਲ ਸਾਹਿਬਾਨਾਂ ਤਾਂ ਜਿੱਥੇ ਲੋਕ ਵੀ ਖੱਜਲ ਖੁਆਰ ਹੋ ਰਹੇ ਆ, ਤਾਂ ਕਿੰਨੀ ਕੁ ਉਮੀਦ ਲਗਾ ਸਕਦੇ ਕਿ ਕਿੰਨੀ ਜਲਦੀ ਇਹਦਾ ਹੱਲ ਹੋ ਸਕਦਾ ਜੀ ਫਿਰ?
ਕੱਲ੍ਹ ਵੀ ਹੈਗੀ ਹੈ।
ਇਹਦਾ ਡੈਫੀਨੇਟਲੀ ਹੈ, ਸਰਕਾਰ ਦੇ ਪਾਰਟ ਤੱਕ ਇਹ ਇਹਨੂੰ ਪਹੁੰਚਾ ਰਹੇ। ਇਹਨਾਂ ਦੇ ਮੈਮੋਰੰਡਮ ਖੁਦ ਵੀ ਦੇ ਕੇ ਆਏ ਆ, ਗੜਸ਼ੰਕਰ ਵੀ ਸਾਰੀ ਬਾਰ ਕੌਂਸਲ ਮਿਲ ਕੇ ਆਈ ਜਾ ਕੇ। ਇਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਡੈਫੀਨੇਟਲੀ ਪਹੁੰਚਦੀਆਂ ਪਈਆਂ ਰੋਜ਼ ਦੇ ਰੋਜ਼।